Sidhu Moose Wala ਦਾ ਕਤਲ ਹੁੰਦਾ ਤਾਂ ਕਾਫੀ ਲੋਕਾਂ ਵੱਲੋਂ ਸਰਕਾਰ ਦੇ ਉੱਤੇ ਉਂਗਲ ਚੁੱਕੀ ਜਾਂਦੀ ਹੈ ਤੇ ਉਂਗਲ ਚੁੱਕਣ ਦੇ ਵਿੱਚ ਜਿਹੜੇ ਪਹਿਲੇ ਨੰਬਰ ਤੇ ਖੜੇ ਹੁੰਦੇ ਨੇ, ਉਹ ਹੁੰਦੇ ਨੇ ਕਾਂਗਰਸ ਪਾਰਟੀ ਵਾਲੇ। ਉਹਨਾਂ ਦਾ ਕਹਿਣਾ ਇਹ ਹੁੰਦਾ ਕਿ ਇਹ ਸਾਰਾ ਕੁਝ ਹੋਇਆ ਸਰਕਾਰ ਦੀ ਨਾਕਾਮੀ ਨਾਲ, ਕਿਉਂਕਿ ਸਰਕਾਰ ਵੱਲੋਂ ਜੋ ਲਗਾਈ ਹੋਈ ਉਸ ਦੀ ਮੀਡੀਆ ਇੰਚਾਰਜ ਸੀਗੀ, ਉਸਨੇ ਇੱਕ ਅੰਦਰਲੀ ਜਾਣਕਾਰੀ ਮੀਡੀਆ ਨੂੰ ਦਿੱਤੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇਹ ਚੀਜ਼ ਉਹਦੇ ਕਾਤਲਾਂ ਤੱਕ ਪਹੁੰਚਦੀ ਆ ਤੇ ਕਾਤਲ ਇਹ ਸਿਕਿਉਰਿਟੀ ਘਟਣ ਦੀ ਨਿਊਜ਼ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦੇ ਦਿੰਦੇ ਨੇ। ਤੇ ਹੁਣ ਕੀ ਹੁੰਦਾ, ਆਮ ਆਦਮੀ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੀਡੀਆ ਇੰਚਾਰਜ ਸੀਗੀ, ਉਹਨੂੰ ਹੁਣ ਕਾਂਗਰਸ ਪਾਰਟੀ ਦੇ ਮੀਡੀਆ ਡਿਪਾਰਟਮੈਂਟ ਦੇ ਵਿੱਚ ਜੌਬ ਦੇ ਦਿੱਤੀ ਜਾਂਦੀ ਹੈ। ਇੱਕ ਪਾਸੇ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੁੰਦੀ ਹੈ ਤਾਂ ਉਸ ਵੇਲੇ ਸਰਕਾਰ ਦੇ ਉੱਤੇ ਸਵਾਲ ਚੱਕਣ ਵਾਲਿਆਂ ਦੇ ਵਿੱਚੋਂ ਰਾਜਾ ਵੜਿੰਗ ਸਭ ਤੋਂ ਪਹਿਲੇ ਨੰਬਰ ਤੇ ਸੀਗੇ, ਜਿਸ ਨੇ ਇਹ ਤੱਕ ਵੀ ਕਿਹਾ ਹੋਇਆ ਸੀਗਾ ਕਿ ਸਿੱਧੂ ਮੂਸੇਵਾਲਾ ਮੇਰਾ ਛੋਟਾ ਭਰਾ ਹੈ, ਤੇ ਉਸ ਦੇ ਇਨਸਾਫ ਲਈ ਦੋਸ਼ੀਆਂ ਦੇ ਨਾਲ ਨਾਲ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਰਹੇ ਸੀਗੇ। ਜ਼ਿੰਮੇਵਾਰ ਠਹਿਰਾਉਣ ਦੇ ਵਿੱਚ ਜਿਹੜਾ ਪਹਿਲਾ ਨਾਮ ਲਿੱਤਾ ਸੀਗਾ, ਉਹਨਾਂ ਨੇ ਇਸ ਮੀਡੀਆ ਇੰਚਾਰਜ ਦਾ ਵੀ ਲਿੱਤਾ ਸੀਗਾ। ਤੇ ਹੁਣ ਵੱਡਾ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਕਾਂਗਰਸ ਪਾਰਟੀ ਨੇ ਸਿੱਧੂ ਮੂਸੇਵਾਲੇ ਦੀ ਮੌਤ ਨਾਲ ਸਮਝੌਤਾ ਕਰ ਲਿਆ ਤਾਂ ਕਿ ਉਸ ਮੀਡੀਆ ਇੰਚਾਰਜ ਨੂੰ ਆਪਣੀ ਪਾਰਟੀ ਦੇ ਵਿੱਚ ਇੱਕ ਜੌਬ ਆਫਰ ਕਰ ਦਿੱਤੀ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਕਾਂਗਰਸ ਪਾਰਟੀ ਨੇ ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦਾ ਨਾਮ ਵਰਤਿਆ ਤੇ ਕਿਸ ਕਿਸ ਸਟੇਜ ਦੇ ਉੱਤੇ ਜਾ ਕੇ ਵਰਤਿਆ, ਇਹ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਦੋ ਸੌ ਪਚਾਨਵੇਂ ਨੂੰ ਤਾਂ ਰਾਹੁਲ ਗਾਂਧੀ ਦੇ ਵੀ ਕਈ ਵੀਡੀਓ ਉੱਤੇ, ਰੀਲਾਂ ਉੱਤੇ ਦੇਖਣ ਨੂੰ ਮਿਲ ਜਾਂਦਾ ਹੈ ਤੇ ਇੱਕ ਵਾਰ ਤਾਂ ਟਰੱਕ ਡਰਾਈਵਰ ਨਾਲ ਵੀ ਗੱਲ ਕਰਦੇ ਸਿੱਧੂ ਮੂਸੇਵਾਲੇ ਦੇ ਗਾਣੇ ਸੁਣ ਰਹੇ ਸੀਗੇ। ਤੇ ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਬਲਕੌਰ ਸਿੰਘ ਵੀ ਇਹ ਚੀਜ਼ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਉਹਨਾਂ ਦੇ ਪੁੱਤਰ ਦਾ ਕਤਲ ਦੇ ਪਿੱਛੇ ਇਸ ਚੀਜ਼ ਦਾ ਬਹੁਤ ਵੱਡਾ ਹੱਥ ਆ ਕਿ ਕਾਤਲਾਂ ਕੋਲ ਇਸ ਚੀਜ਼ ਦੀ ਜਾਣਕਾਰੀ ਪਹੁੰਚ ਗਈ ਸੀਗੀ ਮੀਡੀਆ ਦੇ ਰੂਪ ਦੇ ਵਿੱਚ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾ ਲਿੱਤੀ ਗਈ ਹੈ। ਸਿਕਿਉਰਿਟੀ ਘਟਾਉਣ ਦੀ ਗੱਲ ਲੀਕ ਹੋਣ ਦਾ ਮਾਮਲਾ ਕਾਫੀ ਵੱਡਾ ਬਣਾਇਆ ਗਿਆ ਸੀਗਾ ਤੇ ਇਹ ਮਾਮਲਾ ਕੋਈ ਇਦਾਂ ਦਾ ਕੋਈ ਛੋਟਾ ਮਾਮਲਾ ਨਹੀਂ ਸੀਗਾ ਕਿ ਪੰਜਾਬ ਦੇ ਲੋਕੀ ਜਲਦੀ ਇਸ ਨੂੰ ਭੁੱਲ ਜਾਣਗੇ। ਐਡੇ ਵੱਡੇ ਲੈਵਲ ਤੱਕ ਤੁਸੀਂ ਇਸ ਦੀ ਆਵਾਜ਼ ਚੱਕੀ ਸੀਗੀ ਤੇ ਹੁਣ ਖੁਦ ਤੁਸੀਂ ਜਨਤਾ ਨੂੰ ਇੰਨਾ ਮੂਰਖ ਸਮਝ ਕੇ ਉਸ ਚੀਜ਼ ਨਾਲ ਸਮਝੌਤਾ ਕਰ ਰਹੇ ਹੋ, ਤਾਂ ਇਹ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ, ਜਦ ਕਿ ਤੁਸੀਂ ਹਾਲੇ ਤੱਕ ਸਰਕਾਰ ਦੇ ਵਿੱਚ ਆਏ ਨਹੀਂਗੇ। ਇੱਕ ਪਾਸੇ ਜਿੱਥੇ ਸਿੱਧੂ ਮੂਸੇਵਾਲੇ ਦੇ ਕਤਲ ਦੇ ਉੱਤੇ ਇਹ ਕਿਹਾ ਜਾਂਦਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਾਕਾਮੀ ਕਰਕੇ ਹੋਇਆ, ਤੇ ਦੂਜੇ ਪਾਸੇ ਇਹ ਗੱਲਾਂ ਜ਼ਿਆਦਾਤਰ ਕਹਿਣ ਵਾਲੀ ਪਾਰਟੀ ਕਾਂਗਰਸ ਇਹ ਵੀ ਕਿਸ ਤੋਂ ਘੱਟ ਨਹੀਂ ਰਹੀ, ਕਿਉਂਕਿ ਇਹਨਾਂ ਨੇ ਜਿਸ ਚੀਜ਼ ਦੇ ਉੱਤੇ ਇਲਜ਼ਾਮ ਲਗਾਏ ਸੀਗੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲਗਾਏ ਸੀਗੇ, ਉਸ ਵੇਲੇ ਦੀ ਜੋ ਮੀਡੀਆ ਇੰਚਾਰਜ ਸੀਗੀ ਉਸ ਨੂੰ ਆਪਣੀ ਪਾਰਟੀ ਦੇ ਮੀਡੀਆ ਡਿਪਾਰਟਮੈਂਟ ਦੇ ਵਿੱਚ ਨੌਕਰੀ ਦੇ ਦੇਣੀ ਕਿੰਨੀ ਸਹੀ ਗੱਲ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਪਰ ਜੋ ਸਵਾਲ ਸਭ ਤੋਂ ਵੱਡਾ ਉੱਠਦਾ ਉਹ ਇਹ ਉੱਠਦਾ ਕਿ ਕੀ ਰਾਜਾ ਵੜਿੰਗ ਲਈ ਇਹ ਚੀਜ਼ ਕਹਿ ਦੇਣੀ ਕਿ ਸਿੱਧੂ ਮੂਸੇਵਾਲਾ ਮੇਰਾ ਛੋਟਾ ਭਰਾ ਹੈ, ਮੈਂ ਉਸਦਾ ਇਨਸਾਫ ਲੈ ਕੇ ਰਹਾਂਗਾ, ਤੇ ਦੂਜੇ ਪਾਸੇ ਇਹ ਚੀਜ਼ਾਂ ਦਾ ਕਹਿਣਾ ਕਿ ਸਾਡੀ ਸਰਕਾਰ ਸੀਗੀ ਜਦੋਂ ਅਸੀਂ ਸਿੱਧੂ ਮੂਸੇਵਾਲੇ ਨੂੰ ਇੱਕ ਸਿਕਿਉਰਿਟੀ ਦਿੱਤੀ ਸੀਗੀ, ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਇਹਨਾਂ ਨੇ ਸਿਕਿਉਰਿਟੀ ਹਟਾ ਲਈ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਤੁਸੀਂ ਸਟੇਟਮੈਂਟਾਂ ਇਹਨਾਂ ਦੀਆਂ ਸਪੀਚਾਂ ਦੇ ਵਿੱਚੋਂ ਸੁਣ ਸਕਦੇ ਹੋ। ਤੇ ਹੁਣ ਜਦੋਂ ਸਮਾਂ ਬੀਤ ਜਾਂਦਾ ਹੈ, ਇਲੈਕਸ਼ਨ ਆਉਣ ਵਾਲੇ ਨੇ, ਥੋੜਾ ਟਾਈਮ ਰਹਿ ਜਾਂਦਾ, ਤਾਂ ਕੀ ਕਾਰਨ ਹੋ ਸਕਦੇ ਨੇ ਕਿ ਸਿੱਧੂ ਮੂਸੇਵਾਲੇ ਦੀ ਮੌਤ ਨਾਲ ਸਮਝੌਤਾ ਕਰ ਦਿੱਤਾ ਤੁਸੀਂ ਨੇ? ਹਾਲਾਂਕਿ ਇਸ ਚੀਜ਼ ਦੇ ਪਿੱਛੇ ਹਾਲੇ ਤੱਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਕੋਈ ਜਾਣਕਾਰੀ ਅਫੀਸ਼ੀਅਲ ਨਹੀਂ ਸਾਹਮਣੇ ਆਈ। ਜਿੱਦਾਂ ਹੀ ਉਹਨਾਂ ਵੱਲੋਂ ਕੋਈ ਜਾਣਕਾਰੀ ਆਉਂਦੀ ਹੈ ਜਾਂ ਕੋਈ ਸਟੇਟਮੈਂਟ ਦਿੰਦੇ ਨੇ, ਉਸ ਦੇ ਬਾਰੇ ਜ਼ਰੂਰ ਗੱਲ ਕਰਾਂਗੇ। ਤਦ ਤੱਕ ਲਈ ਜੁੜੇ ਰਹੋ।